ਹੁਣ ਜਦ ਅੱਧਾ ਪੰਜਾਬ ਹੜ੍ਹਾਂ 'ਚ ਡੁੱਬਿਆ ਹੋਇਆ ਹੈ, ਪਰਿਵਾਰ ਸਾਰੇ ਸਾਰਾ ਪਾਣੀ ਦੇ ਨਾਲ ਤਲਾਬ ਬਣਿਆ ਪਿਆ ਹੈਗਾ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਉੱਥੇ ਜਾਣ ਦਾ ਸਮਾਂ ਨਹੀਂ ਇਹਨਾਂ ਪਿੰਡਾਂ 'ਚ, ਤਾਮਿਲਨਾਡੂ ਬੈਠੇ ਹੋਏ ਨੇ ਮੁੱਖ ਮੰਤਰੀ ਸਾਹਿਬ। ਬਈ ਦੱਸੋ, ਉੱਥੇ ਕਿਹੜੇ ਪੰਜਾਬੀ ਹੈਗੇ? ਉੱਥੇ ਤੁਹਾਨੂੰ ਕੀ ਕੰਮ ਪੈ ਗਿਆ? ਇੱਥੇ ਲੋਕੀ ਮਰ ਰਹੇ ਨੇ, ਇੱਥੇ ਵਾਸਤੇ ਮੁੱਖ ਮੰਤਰੀ ਸਾਹਿਬ ਨੂੰ ਸਮਾਂ ਨਹੀਂ, ਉੱਥੇ ਜਾ ਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਚਮਕਾਉਣ ਵਾਸਤੇ ਤਾਮਿਲਨਾਡੂ ਕੇ। ਤੁਸੀਂ ਤਾਂ ਕਹਿੰਦੇ ਹੋ ਤੁਸੀਂ ਇੰਡੀਆ ਅਲਾਇੰਸ ਦਾ ਹਿੱਸਾ ਹੀ ਨਹੀਂ ਹੈਗੇ, ਤੇ ਇੰਡੀਆ ਅਲਾਇੰਸ ਦਾ ਹਿੱਸਾ ਨਹੀਂ ਹੈਗੇ ਤਾਂ ਫਿਰ ਤਾਮਿਲਨਾਡੂ ਦੀ ਸਰਕਾਰ ਦੇ ਕੋਲ ਮਹਿਮਾਨ ਨਵਾਜ਼ੀ ਕੀ ਤੁਸੀਂ ਕਰਾ ਰਹੇ ਹੋ ਪਰਿਵਾਰ ਸਮੇਤ? ਬੜਾ ਦੁੱਖ ਹੁੰਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਤਾਂ ਰੱਬ ਰੱਬ ਰਾਖਾ ਉਹਨਾਂ ਦਾ ਹਾਲ ਹੈਗਾ। ਕੇਜਰੀਵਾਲ ਨੂੰ ਇੱਥੇ ਪੰਜਾਬ ਨੂੰ ਲੁੱਟਣ ਵਾਸਤੇ ਪੂਰਾ ਉਹਦੇ ਹਵਾਲੇ ਠੇਕੇ ਚੜਾਤਾ ਤੇ ਆਪ ਮੌਜ ਮਸਤੀਆਂ ਕਰਦੇ ਹੋਏ ਦੇਸ਼ 'ਚ ਫਿਰ ਰਹੇ ਨੇ। ਕਦੇ ਸੁਣਿਆ ਹੈ ਕਿ ਮੁੱਖ ਮੰਤਰੀ ਦੇ ਆਪ ਦੇ ਸੂਬੇ 'ਚ ਇੰਨਾ ਵੱਡਾ ਨੁਕਸਾਨ ਪਾਣੀ ਦੇ ਨਾਲ ਹੋ ਰਿਹਾ ਹੈ ਤੇ ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ? ਦੇਖੋ, ਇਹ ਜਿੰਨਾ ਸ਼ਰਮਿੰਦਾ ਇਹ ਭਗਵੰਤ ਮਾਨ ਨੇ ਪੰਜਾਬੀਆਂ ਨੂੰ ਕੀਤਾ ਹੈ, ਸ਼ਾਇਦ ਹੀ ਇਤਿਹਾਸ 'ਚ ਕਿਸੇ ਸੂਬੇ ਦਾ ਮੁੱਖ ਮੰਤਰੀ ਹੋਊਗਾ। ਸਹੁੰ ਚੱਕ ਕੇ ਇੱਕ ਮੁੱਖ ਮੰਤਰੀ ਆਪ ਦੇ ਸੂਬੇ ਦੀ ਜ਼ਿੰਮੇਵਾਰੀ ਨੂੰ ਆਪਣੇ ਪਰਿਵਾਰ ਤੋਂ ਵੀ ਵੱਧ ਸਮਝ ਕੇ ਆਪਣੀ ਡਿਊਟੀ ਨੂੰ ਅਦਾ ਕਰਦੇ ਨੇ। ਲੇਕਿਨ ਹੈਰਾਨੀ ਦੀ ਗੱਲ ਕਿ ਇਸ ਮੁੱਖ ਮੰਤਰੀ ਨੇ ਪਹਿਲੇ ਜਿੱਥੇ ਪੰਜਾਬ ਨੂੰ ਵੇਚ ਛੱਡਿਆ, ਪਿਛਲੇ 4 ਸਾਲ ਕੇਜਰੀਵਾਲ ਨੂੰ ਸਾਡੀ ਪੁਲਿਸ, ਸਾਡਾ ਜਹਾਜ਼, ਸਾਡੇ ਪੈਸੇ ਲੈ ਕੇ ਪੂਰੇ ਦੇਸ਼ 'ਚ ਘੁਮਾਉਂਦਾ ਰਿਹਾ, ਪੂਰੇ ਦੇਸ਼ 'ਚ ਇਸ਼ਤਿਹਾਰ ਪੰਜਾਬ ਦੇ ਪੈਸਿਆਂ ਦੇ ਨਾਲ ਕੱਢ ਕੱਢ ਕੇ ਕੇਜਰੀਵਾਲ ਦੀ ਮਸ਼ਹੂਰੀ ਕਰਦਾ ਰਿਹਾ। ਲੇਕਿਨ ਸਭ ਤੋਂ ਹੱਦ ਪਾਰ ਤਾਂ ਹੁੰਦੀ ਹੈ ਕਿ ਹੁਣ ਜਦ ਅੱਧਾ ਪੰਜਾਬ ਹੜ੍ਹਾਂ 'ਚ ਡੁੱਬਿਆ ਹੋਇਆ ਹੈ, ਜਾ ਕੇ ਅਬੋਹਰ, ਫਾਜ਼ਿਲਕਾ, ਸੁਲਤਾਨਪੁਰ, ਇਹਨਾਂ ਥਾਵਾਂ 'ਚ ਹਾਲਾਤ ਤਾਂ ਦੇਖੋ ਲੋਕਾਂ ਦੇ ਕਿ ਇਹ ਸੜਕਾਂ 'ਚ ਵਿਚਾਰੇ ਰਾਤਾਂ ਕੱਟ ਰਹੇ ਨੇ, ਪਰਿਵਾਰ ਸਾਰੇ ਸਾਰਾ ਪਾਣੀ ਦੇ ਨਾਲ ਤਲਾਬ ਬਣਿਆ ਪਿਆ ਹੈਗਾ। ਸਾਡੇ ਮੁੱਖ ਮੰਤਰੀ ਸਾਹਿਬ ਨੂੰ ਉੱਥੇ ਜਾਣ ਦਾ ਸਮਾਂ ਨਹੀਂ ਇਹਨਾਂ ਪਿੰਡਾਂ 'ਚ ਵੀ ਲੋਕਾਂ ਨੂੰ ਕਿਹੜੀ ਚੀਜ਼ ਦੀ ਲੋੜ ਹੈ, ਕੋਈ ਦਵਾ ਚਾਹੀਦੀ ਹੈ, ਕੋਈ ਖਾਣ ਨੂੰ ਚਾਹੀਦਾ ਹੈ, ਕੋਈ ਡੀਜ਼ਲ ਚਾਹੀਦਾ ਹੈ, ਕੋਈ ਬੰਦ ਮਜ਼ਬੂਤ ਕਰਨ, ਇਹਦੇ ਵਾਸਤੇ ਤਾਮਿਲਨਾਡੂ ਬੈਠੇ ਹੋਏ ਨੇ ਮੁੱਖ ਮੰਤਰੀ ਸਾਹਿਬ। ਬਈ ਦੱਸੋ, ਉੱਥੇ ਕਿਹੜੇ ਪੰਜਾਬੀ ਹੈਗੇ? ਉੱਥੇ ਤੁਹਾਨੂੰ ਕੀ ਕੰਮ ਪੈ ਗਿਆ? ਇੱਥੇ ਲੋਕੀ ਮਰ ਰਹੇ ਨੇ, ਇੱਥੇ ਵਾਸਤੇ ਮੁੱਖ ਮੰਤਰੀ ਸਾਹਿਬ ਨੂੰ ਸਮਾਂ ਨਹੀਂ, ਉੱਥੇ ਜਾ ਕੇ ਕੇਜਰੀਵਾਲ ਤੇ ਆਮ ਆਦਮੀ ਦੀ ਸਿਆਸਤ ਚਮਕਾਉਣ ਵਾਸਤੇ ਤਾਮਿਲਨਾਡੂ ਕੇ। ਤੁਸੀਂ ਤਾਂ ਕਹਿੰਦੇ ਹੋ ਤੁਸੀਂ ਇੰਡੀਆ ਅਲਾਇੰਸ ਦਾ ਹਿੱਸਾ ਹੀ ਨਹੀਂ ਹੈਗੇ, ਤੇ ਇੰਡੀਆ ਅਲਾਇੰਸ ਦਾ ਹਿੱਸਾ ਨਹੀਂ ਹੈਗੇ ਤਾਂ ਫਿਰ ਤਾਮਿਲਨਾਡੂ ਦੀ ਸਰਕਾਰ ਦੇ ਕੋਲ ਮਹਿਮਾਨ ਨਵਾਜ਼ੀ ਕੀ ਤੁਸੀਂ ਕਰਾ ਰਹੇ ਹੋ ਪਰਿਵਾਰ ਸਮੇਤ? ਬੜਾ ਦੁੱਖ ਹੁੰਦਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਤਾਂ ਰੱਬ ਰੱਬ ਰਾਖਾ ਉਹਨਾਂ ਦਾ ਹਾਲ ਹੈਗਾ। ਕੇਜਰੀਵਾਲ ਨੂੰ ਇੱਥੇ ਪੰਜਾਬ ਨੂੰ ਲੁੱਟਣ ਵਾਸਤੇ ਪੂਰਾ ਉਹਦੇ ਹਵਾਲੇ ਠੇਕੇ ਚੜਾਤਾ ਤੇ ਆਪ ਮੌਜ ਮਸਤੀਆਂ ਕਰਦੇ ਹੋਏ ਦੇਸ਼ 'ਚ ਫਿਰ ਰਹੇ ਨੇ। ਕਦੇ ਸੁਣਿਆ ਹੈ ਕਿ ਮੁੱਖ ਮੰਤਰੀ ਦੇ ਆਪ ਦੇ ਸੂਬੇ 'ਚ ਇੰਨਾ ਵੱਡਾ ਨੁਕਸਾਨ ਪਾਣੀ ਦੇ ਨਾਲ ਹੋ ਰਿਹਾ ਹੈ ਤੇ ਮੁੱਖ ਮੰਤਰੀ ਦਾ ਨਾਮੋ ਨਿਸ਼ਾਨ ਨਹੀਂ? ਇਹ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ।
ਕਿਵੇਂ ਨੰਨੀ ਸ਼ਾਮ ਕੱਲ ਖਾਟੂ ਸਾਹਿਬ ਪੂਰੇ ਹੋ ਰਹੇ ਨੇ, ਕਿਵੇਂ ਦੇਖਦੇ ਹੋ? ਬਹੁਤ ਸਾਰੀਆਂ ਲੜਕੀਆਂ ਨੇ ਆਪਣੇ ਪੈਰਾਂ।
ਉਹ ਆਪਾਂ ਕੱਲ ਕਰਾਂਗੇ।